ਮੋਗਾ ਜ਼ਿਲ੍ਹੇ ਦੇ ਇਤਿਹਾਸਕ ਨਗਰ ਦੀਨਾ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜ਼ਫਰਨਾਮਾ ਸਾਹਿਬ ਦਿਵਸ ਨੂੰ ਸਮਰਪਿਤ ਦਸਤਾਰ ਮੁਕਾਬਲੇ ਕਰਵਾਏ ਗਏ, ਜਿਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਰਜਿੰਦਰ ਸਿੰਘ ਮੱਖਣ ਬਰਾੜ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਨੌਜਵਾਨਾਂ ਅਤੇ ਬੱਚਿਆਂ ਨੂੰ ਦਸਤਾਰ ਸਜਾਉਣ ਅਤੇ ਸਿੱਖੀ ਦੇ ਨਾਲ ਜੁੜਨ ਦਾ ਸੁਨੇਹਾ ਦਿੱਤਾ। ਇਸ ਮੌਕੇ ਉਹਨਾਂ ਦੇ ਨਾਲ ਬਲਦੇਵ ਸਿੰਘ ਮਾਣੂਕੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੀਤ ਸਿੰਘ ਬਰਾੜ ਅਤੇ ਗੁਰਦੁਆਰਾ ਜ਼ਫਰਨਾਮਾ ਸਾਹਿਬ ਦੇ ਮੈਨੇਜਰ ਰਾਜਪਾਲ ਸਿੰਘ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਪੇਸ਼ ਹੈ ਕੈਮਰਾ ਪਰਸਨ ਹਰਵਿੰਦਰ ਸਿੰਘ ਕੰਡਾ ਦੇ ਨਾਲ ਜ਼ਫਰਨਾਮਾ ਸਾਹਿਬ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ। ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਇਸ ਵਕਤ ਬੜੀ ਪਾਕ ਮੁਕੱਦਸ ਧਰਤੀ ਅ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅ, ਚਰਨ ਛੋਹ ਪ੍ਰਾਪਤ ਧਰਤੀ ਜ਼ਫਰਨਾਮਾ ਸਾਹਿਬ ਦੇ ਵਿੱਚ ਮੌਜੂਦ ਹੈ ਅ, ਗੁਰਦੁਆਰਾ ਸਾਹਿਬ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਜ਼ਫਰਨਾਮਾ ਦਿਵਸ, ਜ਼ਫਰਨਾਮਾ ਸਾਹਿਬ ਦਿਵਸ- ਦਿਵਸ ਨੂੰ ਸਮਰਪਿਤ ਦੀਨਾ ਸਾਹਿਬ ਦੇ ਵਿੱਚ ਜਿਹੜੇ ਦਸਤਾਰ ਮੁਕਾਬਲੇ ਕਰਾਏ ਜਾ- ਜਾ ਰਹੇ ਨੇ ਔਰ ਇਹਨਾਂ ਦਸਤਾਰ ਮੁਕਾਬਲਿਆਂ ਦੀ ਅ, ਜਿਹੜੀ ਦੇਖ ਰੇਖ ਹੈ, ਇਸ ਵਕਤ ਅ, ਮੁੱਖ ਤੌਰ ਤੇ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਹੋਈਆਂ। ਸਭ ਤੋਂ ਅ, ਪਹਿਲਾਂ ਅ, ਸਰਦਾਰ ਬਰਜਿੰਦਰ ਸਿੰਘ ਜੀ ਅ, ਬਰਾੜ ਸਾਹਿਬ, ਮੱਖਣ ਬਰਾੜ, ਅ, ਜੋ ਕਿ ਸਾਬਕਾ ਮੰਤਰੀ ਤੇ ਅ, ਜਿਹੜਾ ਅ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਜਥੇਦਾਰ ਤੋਤਾ ਸਿੰਘ ਜੀ ਉਹਨਾਂ ਦੇ ਸੁਪੁੱਤਰ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਖੁਦ ਅ, ਸੀਨੀਅਰ ਆਗੂ ਨੇ ਔਰ ਅੱਜ ਉਹ ਇਹਨਾਂ ਨੌਜਵਾਨਾਂ ਨੂੰ ਜਿਹੜਾ ਦਸਤਾਰ ਬੰਨ੍ਹਣ ਲਈ ਉਤਸ਼ਾਹਤ ਕਰਨ ਲਈ ਅ, ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਔਰ ਮੁਕਾਬਲੇ ਕਰਵਾਏ ਜਾ ਰਹੇ ਆ। ਮੈਂ ਕੈਮਰਾ ਪਰਸਨ ਨੂੰ ਕਹੂੰਗਾ, ਇੱਕ ਝਲਕ ਹੈ ਜਿਹੜੀ ਇਹਨਾਂ ਖੂਬਸੂਰਤ ਅ, ਦਸਤਾਰਾਂ ਦੀ ਇੱਕ ਝਲਕ ਹੈ, ਜ਼ਰੂਰ ਦਿਖਾ ਦਿਓ। ਔਰ ਨੌਜਵਾਨ ਬੱਚੇ ਬੱਚੀਆਂ ਜਿਹੜੇ ਕਿ ਖੂਬਸੂਰਤ ਦਸਤਾਰਾਂ ਸਜਾ ਕੇ ਔਰ ਦਸਤਾਰ ਮੁਕਾਬਲੇ ਹੈ ਜਿਹੜੇ ਇਸ ਵਕਤ ਕਰਵਾਏ ਜਾ ਰਹੇ ਹੈ, ਜੋ ਸਾਡੀ ਅ, ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਸਾਨੂੰ ਅ, ਸਿਰ ਦਾ ਤਾਜ ਹੈ ਜਿਹੜਾ ਦਸਤਾਰ, ਔਰ ਇਹਨਾਂ ਬੱਚਿਆਂ ਦੇ ਵਿੱਚ ਦਸਤਾਰ ਪ੍ਰਤੀ ਜਿਹੜਾ ਇੱਕ ਅ, ਸਨੇਹ, ਇੱਕ ਪਿਆਰ ਅ, ਪੈਦਾ ਕਰਨ ਲਈ ਔਰ ਖੂਬਸੂਰਤ ਦਸਤਾਰਾਂ ਸਜਾ ਕੇ ਅ, ਜਿਹੜੇ ਇਸ ਵਕਤ ਬੜੇ ਸੋਹਣੇ ਲੱਗ ਰਹੇ ਆ ਨੌਜਵਾਨ ਬੱਚੇ ਔਰ ਬੱਚੀਆਂ ਔਰ ਕੁਝ ਸਜਾ ਰਹੇ ਆ ਸਾਹਮਣੇ। ਔਰ ਆਪਾਂ ਕੋਸ਼ਿਸ਼ ਕਰਦੇ ਹਾਂ, ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਅ, ਮੱਖਣ ਸਿੰਘ ਜੀ ਬਰਾੜ ਸਾਹਿਬ ਦੇ ਨਾਲ। ਅ, ਸੋ ਮੇਰੇ ਨਾਲ ਇਸ ਵਕਤ ਸਰਦਾਰ ਬਜਿੰਦਰ ਸਿੰਘ ਜੀ ਮੱਖਣ ਬਰਾੜ ਮੌਜੂਦ ਨੇ, ਅ, ਜਿਹੜੇ ਖੁਦ ਅ, ਇਸ ਵਕਤ ਦਸਤਾਰ ਮੁਕਾਬਲਿਆਂ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਆ। ਅ, ਬਰਾੜ ਸਾਹਿਬ, ਬੜੀਆਂ ਖੂਬਸੂਰਤ ਤਸਵੀਰਾਂ ਇਸ ਵਕਤ ਅਸੀਂ ਦੇਖ ਰਹੇ ਹਾਂ ਕਿ ਛੋਟੇ ਛੋਟੇ ਬੱਚਿਆਂ ਨੇ ਦਸਤਾਰਾਂ ਜਿਹੜੀਆਂ ਸਜੀਆਂ ਹੋਈਆਂ ਔਰ ਜ਼ਫਰਨਾਮਾ ਸਾਹਿਬ ਦਿਵਸ ਮੌਕੇ ਇਹ ਉਪਰਾਲਾ ਹੈ ਜਿਹੜਾ ਅ, ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੀਨਾ ਸਾਹਿਬ ਕਾਂਗੜ, ਜਿੱਥੇ ਦਸਵੇਂ ਪਾਤਸ਼ਾਹ ਨੇ ਆਪਦੇ ਕਲਮ ਰਾਹੀਂ ਜ਼ਫਰਨਾਮਾ ਸਾਹਿਬ ਲਿਖਿਆ ਔਰ ਔਰੰਗਜ਼ੇਬ ਨੂੰ ਕਲਮ ਦੇ ਨਾਲ ਉਹਨਾਂ ਨੇ ਖਤਮ ਕਰ ਦਿੱਤਾ।
ਢਾਈ ਮਿੰਟ ਬਾਕੀ ਹੈ ਵੀਰੇ ਤੁਹਾਡੇ ਕੋਲੇ।
ਔਰ ਮੁਗਲਾਂ ਦੀ ਸਲਤਨਤ ਖਤਮ ਹੋ ਗਈ। ਇਹ ਪਵਿੱਤਰ ਉਹ ਧਰਤੀ ਆ, ਉਹ ਸਥਾਨ ਆ। ਅਸੀਂ ਭਾਗਾਂ ਵਾਲੇ ਹਾਂ ਕਿਉਂਕਿ ਅਸੀਂ ਇੱਥੋਂ ਦੇ ਨਾਲ ਦੇ ਪਿੰਡਾਂ ਦੇ ਜੰਮਪਲ ਹਾਂ ਔਰ ਸਾਡੇ ਮਨ ਵਿੱਚ ਹਮੇਸ਼ਾ ਰਹਿੰਦਾ ਸੀ ਵੀ ਅਸੀਂ ਗੁਰੂ ਸਾਹਿਬ ਤੱਕ ਆਪਣੀ ਸ਼ਰਧਾ ਭਾਵਨਾ ਉਸੇ ਤਰ੍ਹਾਂ ਬਣਾਈ ਰੱਖੀਏ ਜਿਸ ਤਰ੍ਹਾਂ ਸਾਡੇ ਮਾਪਿਆਂ ਨੇ ਔਰ ਸਾਡੇ ਪਿੰਡਾਂ ਵਿੱਚ ਬਜ਼ੁਰਗਾਂ ਨੇ ਬਣਾ ਕੇ ਰੱਖੀ। ਔਰ ਬੜਾ ਸਤਿਕਾਰ ਇੱਥੋਂ ਦੀ ਸੰਗਤ ਦਿੰਦੀ ਹੈ। ਸਾਡੇ ਐਸ ਜੀ ਪੀ ਸੀ ਦੇ ਇੱਥੋਂ ਦੇ ਮੈਨੇਜਰ ਵੀ ਸਾਡੇ ਕੋਲੇ ਖੜੇ ਨੇ ਔਰ ਸੰਗਤ ਵੀ ਇਲਾਕੇ ਦੀ ਸਾਰੀ ਪਹੁੰਚੀ ਹੈ। ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਵੀ, ਵੱਖ-ਵੱਖ ਅਹੁਦੇਦਾਰ ਵੀ ਇੱਥੇ ਆਏ ਨੇ। ਔਰ ਅਸੀਂ ਪਿਛਲੇ ਸਾਲ ਵੀ ਬਹੁਤ ਵਧੀਆ ਇੱਥੇ ਫੰਕਸ਼ਨ ਸਾਰਿਆਂ ਦੇ ਸਹਿਯੋਗ ਨਾਲ ਕੀਤਾ ਸੀ। ਉਸੇ ਤਰ੍ਹਾਂ ਹੀ ਜ਼ਫਰਨਾਮਾ ਦਿਹਾੜਾ ਇਸ ਵਾਰੀ ਵੀ ਮਨਾਉਣ ਵਾਸਤੇ ਅਸੀਂ ਆਪਦੇ ਵੱਲੋਂ ਪੂਰਾ ਉਪਰਾਲਾ ਕਰ ਰਹੇ ਹਾਂ। ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਔਰ ਪਰਸੋਂ ਗਿਆਰਾਂ ਤਰੀਕ ਨੂੰ ਭੋਗ ਪੈਣਗੇ ਔਰ ਭੋਗ ਵਾਲੇ ਦਿਨ ਵੀ ਜ਼ਫਰਨਾਮਾ ਸਾਹਿਬ ਜਿਹੜੇ ਜਵਾਨੀ ਬੱਚੇ ਪੜ੍ਹਨਗੇ, ਉਹਨਾਂ ਨੂੰ ਬਕਾਇਦਾ ਇਨਾਮ ਦਿੱਤਾ ਜਾਊਗਾ ਔਰ ਵੱਡੇ ਰੂਪ 'ਚ ਸੰਗਤ ਜੁੜੂਗੀ ਔਰ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕੀਰਤਨੀ ਸਿੰਘ ਵੀ ਆਉਣਗੇ।
ਰਾਜੇ, ਟਾਈਮ ਤੁਹਾਡਾ ਚੱਲੀ ਜਾਂਦਾ ਪੁੱਤ, ਡੇਢ ਮਿੰਟ ਪਿਆ, ਕਿਸੇ ਨੇ ਉਹ ਨਹੀਂ ਕਰਨਾ।
ਔਰ ਇਸੇ ਤਰ੍ਹਾਂ ਅੱਜ ਜਿਹੜਾ ਪਹਿਲਾ ਦਿਨ ਹੈ, ਅੱਜ ਜਿੱਥੇ ਅਖੰਡ ਪਾਠ ਸਾਹਿਬ ਆਰੰਭ ਹੋਏ ਆ, ਉਹਦੇ ਨਾਲ ਨਾਲ ਇੱਕ ਦਸਤਾਰ ਮੁਕਾਬਲੇ ਜਿਹੜੇ ਚੱਲ ਰਹੇ ਔਰ ਸਾਡੇ ਨੌਜਵਾਨ ਟੀਮ ਸਾਰੀ ਇੱਥੇ ਜਿਹੜੀ ਬਿਰਾਜਮਾਨ ਆ ਔਰ ਉਹਨਾਂ ਨੇ ਦੇਖ ਰੇਖ ਵਿੱਚ ਸਾਰਾ ਜਿਹੜਾ ਬੱਚੇ ਬਹੁਤ ਸੋਹਣੀਆਂ ਦਸਤਾਰਾਂ ਸਜਾ ਰਹੇ।
ਡੇਢ ਮਿੰਟ ਪਿਆ ਤੁਹਾਡੇ ਕੋਲੇ।
ਔਰ ਤੁਸੀਂ ਵੇਖੋ, ਭਾਵੇਂ ਕਿ ਸਿਲੈਕਟ ਕਰਨਾ ਬੜਾ ਔਖਾ, ਸਾਰੇ ਬੱਚਿਆਂ ਨੂੰ ਬਹੁਤ ਸੋਹਣੀਆਂ ਦਸਤਾਰਾਂ ਨੇ, ਪਰ ਫਿਰ ਵੀ ਜਿਵੇਂ ਆਪਾਂ ਇੱਕ ਵਿਧੀ ਬਣੀ ਆ, ਉਸੇ ਤਰ੍ਹਾਂ ਉਹਨਾਂ ਨੂੰ ਇਨਾਮ ਦੇਣ ਵਾਸਤੇ, ਉਤਸ਼ਾਹ ਕਰਨ ਵਾਸਤੇ ਉਹਨਾਂ ਨੂੰ ਉਸੇ ਤਰ੍ਹਾਂ ਸਿਲੈਕਸ਼ਨ ਕਰਕੇ ਇੱਥੇ ਪ੍ਰੋਗਰਾਮ ਰੱਖਿਆ ਗਿਆ, ਪਹਿਲਾ, ਦੂਜਾ, ਤੀਜਾ ਸਥਾਨ। ਪਰ ਜਿਹੜੇ ਕੋਈ ਵੀ ਕਿਸੇ ਵੀ ਸਥਾਨ ਤੇ ਨਹੀਂ ਵੀ ਪਹੁੰਚਣਗੇ, ਉਹਨਾਂ ਨੂੰ ਵੀ ਅਸੀਂ ਐਜ ਏ ਗਿਫਟ ਦਸਤਾਰ ਹੀ ਦੇਵਾਂਗੇ। ਸਾਰਿਆਂ ਨੂੰ ਕੁਛ ਨਾ ਕੁਛ ਉਹਨਾਂ ਨੂੰ ਵੀ ਦੇ ਕੇ ਤੋਰਾਂਗੇ।
ਉਹਨਾਂ ਨੂੰ ਵੀ ਉਤਸ਼ਾਹਿਤ ਕੀਤਾ ਜਾਊ।
ਬਿਲਕੁਲ ਜੀ, ਉਹਨਾਂ ਨੂੰ ਉਤਸ਼ਾਹਤ ਕੀਤਾ ਜਾਊਗਾ ਤਾਂ ਜੋ ਅਗਲੀ ਵਾਰ ਫੇਰ ਉਸੇ ਤਰ੍ਹਾਂ ਫੇਰ ਅਗਲਾ ਪ੍ਰੋਗਰਾਮ ਜਿਹੜਾ ਹੋ ਸਕਣ।
ਪੰਜਾਹ ਸੈਕਿੰਡ, ਪੰਤਾਲੀ,
ਤੇ ਸਿਮਰਨਜੋਤ ਸਿੰਘ ਜੀ ਸਾਡੇ ਇੱਥੇ ਹੈੱਡ ਨੇ ਜਿਹੜੇ ਦਸਤਾਰ ਮੁਕਾਬਲੇ ਆਪ ਦੇਖ ਰਹੇ। ਸਾਡੀਆਂ ਬੱਚੀਆਂ ਉਹ ਇੱਥੇ ਉਹ ਵੀ ਹੁਣ ਇਹ ਮੁਕਾਬਲੇ ਵਿੱਚ ਹਿੱਸਾ ਲੈ ਰਹੀਆਂ। ਬਹੁਤ ਚੰਗਾ ਲੱਗਦਾ ਜਦੋਂ ਬੇਟੀਆਂ ਔਰ ਬੇਟੇ ਬੱਚੇ ਸਾਰੇ ਇੱਕ ਮੁੱਠ ਹੋ ਕੇ ਇੱਥੇ ਇਕੱਤਰਤਾ ਦਿਖਾਉਂਦੇ ਆ ਔਰ ਦਸਵੇਂ ਪਾਤਸ਼ਾਹ ਨੂੰ ਸਮਰਪਿਤ ਹੈ ਇਹ ਧਰਤੀ।
ਤੀਹ ਸੈਕਿੰਡ ਰਹਿ ਗਏ,
ਔਰ ਭਾਈ ਦੇਸੀ ਚੁਬਾਰੇ ਵਿੱਚ ਗੁਰੂ ਸਾਹਿਬ ਮਹੀਨੇ ਤੋਂ ਉੱਪਰ ਸਮਾਂ ਔਰ ਬਹੁਤ ਵੱਡੀ ਜ਼ਫਰਨਾਮਾ ਸਾਹਿਬ ਉਹਨਾਂ ਨੇ ਲਿਖਿਆ ਬੈਠ ਕੇ ਔਰ ਉਹਨਾਂ ਦਾ ਇਹ ਬਹੁਤ ਸਥਾਨ ਹੈ। ਗੁਰੂ ਸਾਹਿਬ ਨੇ ਲੜੀ, ਪਰ ਜੋ ਕਲਮ ਦੇ ਨਾਲ ਉਹਨਾਂ ਨੇ ਇੱਕ ਮੁਗਲ ਸਲਤਨਤ ਨੂੰ ਢਹਿ ਢੇਰੀ ਕਰਤਾ, ਉਹ ਐਗਜ਼ਾਮਪਲ ਨਾ ਸੰਸਾਰ 'ਚ ਕਿਤੇ ਮਿਲਦੀ ਆ ਨਾ ਹੀ ਮਿਲੀ।
ਦਸ ਸੈਕਿੰਡ,
ਔਰ ਇਹ ਪਵਿੱਤਰ ਉਹ ਧਰਤੀ, ਮੈਂ ਸਮਝਦਾ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਬਹੁਤ ਵੱਡੀ ਸੇਵਾ ਕੀਤੀ ਇੱਥੇ ਔਰ ਅੱਜ ਵੀ ਉਹਨਾਂ ਦੀ ਸੇਵਾ ਨਿਰੰਤਰ ਜਾਰੀ ਹੈ ਔਰ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ।
ਤਿੰਨ ਸੈਕਿੰਡ। ਬੋਲੇ ਸੋ ਨਿਹਾਲ।
ਪਰ ਅੱਜ ਜਿਸ ਤਰ੍ਹਾਂ ਇਹ ਉਪਰਾਲਾ ਕੀਤਾ ਜਾ ਰਿਹਾ, ਜ਼ਫਰਨਾਮਾ ਦਿਹਾੜਾ ਮਨਾ ਮਨਾਇਆ ਜਾ ਰਿਹਾ, ਇਹ ਕੋਈ ਇਕੱਲਾ ਉਦਮੀ ਨਹੀਂ, ਸਾਰਿਆਂ ਦੇ ਸਹਿਯੋਗ ਨਾਲ।
ਕਿਸੇ ਨੇ ਦਸਤਾਰ ਨਾਲ ਕੋਈ ਵੀ ਛੇੜਖਾਨੀ ਨਹੀਂ ਕਰਨੀ।
ਇੱਕ ਕਮੇਟੀ ਵੀ ਅਸੀਂ ਬਣਾਈ ਜਿਸ 'ਚ ਸਾਡੇ ਐਨ ਆਰ I ਭਰਾ ਵੀ ਸ਼ਾਮਲ ਹੈ ਔਰ ਸਭ ਤੋਂ ਵੱਡਾ ਸਹਿਯੋਗ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦਾ ਔਰ ਸਾਡੇ ਪ੍ਰਧਾਨ ਸਾਹਿਬ ਜਿਹੜੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਜੋ ਐਚ ਜੀ ਪੀ ਸੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਅਸੀਂ ਪੂਰਾ ਦੇਖ ਰੇਖ 'ਚ ਲਿਆ ਕੇ ਪ੍ਰੋਗਰਾਮ ਕਰ ਰਹੇ, ਸਾਨੂੰ ਬਹੁਤ ਸਹਿਯੋਗ ਦੇ ਰਹੇ ਆ। ਔਰ ਇਹਦੇ ਨਾਲ ਨਾਲ ਲੰਗਰ ਪਾਣੀ ਹੋਰ ਜਿਹੜਾ ਵੀ ਸੰਗਤਾਂ ਦੂਰ ਦਰਾਡੋਂ ਆਪਦਾ ਹਿੱਸਾ ਪਾ ਰਹੀਆਂ, ਇਹ ਸਭ ਕੁਝ ਸੰਗਤਾਂ ਦੇ ਸਹਿਯੋਗ ਨਾਲ ਹੁੰਦਾ। ਔਰ ਅੱਜ ਅਸੀਂ ਬੱਚਿਆਂ ਨੂੰ ਉਤਸ਼ਾਹਤ ਕਰਨ ਵਾਸਤੇ ਹੋਰ ਵੀ ਸੋਹਣੇ ਪ੍ਰੋਗਰਾਮ ਲਿਖਾਂਗੇ। ਪਰ ਨਾਲ ਜਿਹੜਾ ਗਿਆਰਾਂ ਤਰੀਕ ਨੂੰ ਪਰਸੋਂ ਪ੍ਰੋਗਰਾਮ ਹੈ ਜ਼ਫਰਨਾਮਾ, ਕੋਈ ਵੀ ਬੱਚਾ ਜੋ ਜਵਾਨੀ ਸੁਣਾ ਸਕਦਾ ਉਹਨੂੰ ਵੱਡਾ ਇਨਾਮ ਵੀ ਦੇਵਾਂਗੇ, ਸਤਿਕਾਰ ਵੀ।
ਔਰ ਨਾਲ ਸੰਗਤਾਂ ਵੱਲੋਂ ਇਹ ਵੀ ਉਪਰਾਲਾ ਕੀਤਾ ਵੀ ਕੋਈ ਹੋਰ ਵੀ ਜੇਕਰ ਕੋਈ ਬੱਚਾ ਜਿਹੜਾ ਗੁਰੂ ਸਾਹਿਬ ਦੇ ਪ੍ਰਤੀ ਉਹਨਾਂ ਦੀ ਪਵਿੱਤਰ ਬਾਣੀ ਜਾਂ ਉਹਨਾਂ ਦੇ ਪਵਿੱਤਰ ਉਹ ਸ਼ਬਦਾਂ ਨੂੰ ਸਾਨੂੰ ਸੁਣਾ ਸਕੇ ਜ਼ਬਾਨੀ, ਤਾਂ ਉਹਨੂੰ ਉਸ ਤਰ੍ਹਾਂ ਦਾ ਹਕਮਾ ਜਿਹੜਾ ਇਨਾਮ ਜਿਹੜਾ ਉਸੇ ਵੇਲੇ ਜਿਹੜਾ ਫੈਸਲਾ ਕਰਕੇ ਦਿੱਤਾ ਜਾਊ। ਤੇ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਬੱਚੇ ਇਸ ਚੀਜ਼ ਨਾਲ ਜੁੜ ਸਕਣ। ਪਿਛਲੀ ਵਾਰ ਸਾਡੇ ਇੱਥੇ ਬੀਬਾ ਨੇ ਜ਼ਬਾਨੀ ਜ਼ਫਰਨਾਮਾ ਪੜ੍ਹਿਆ, ਇੱਕ ਬੱਚੇ ਨੇ ਪੜ੍ਹਿਆ ਔਰ ਬਹੁਤ ਚੰਗਾ ਲੱਗਿਆ, ਬਹੁਤ ਸੰਗਤਾਂ ਨੇ ਸਰਾਹਿਆ। ਗੁਰੂ ਸਾਹਿਬ ਦੇ ਜਿਹੜੇ ਉਹ ਸ਼ਬਦ ਨੇ, ਉਹ ਤਾਂ ਸਿਰਫ ਯਾਦ ਕਰਨੇ ਹੀ ਬੜੇ ਬਹੁਤ ਵੱਡਾ ਜਿਗਰਾ ਤੇ ਬਹੁਤ ਵੱਡਾ ਮਤਲਬ ਚਾਹੀਦਾ ਸਮਾਂ ਉਹ।
ਬਹੁਤ ਵੱਡੀ ਗੱਲ ਹੈ ਜੀ।
ਤੇ ਮੈਂ ਸਮਝਦਾ ਜਿਹੜੇ ਬੱਚਿਆਂ ਨੂੰ ਕੰਠ ਨੇ, ਉਹਨਾਂ ਦੇ ਮਾਪਿਆਂ ਨੂੰ ਵੀ ਬਹੁਤ ਵਧਾਈਆਂ ਔਰ ਉਹ ਬੱਚਿਆਂ ਨੂੰ ਬਹੁਤ ਵਧਾਈਆਂ। ਅਸੀਂ ਇਹ ਪ੍ਰੋਗਰਾਮ ਲੈ ਕੇ ਆਏ।
ਬਰਾੜ ਸਾਹਿਬ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਸਿੱਖ ਕੌਮ ਦੇ ਵਿੱਚ ਜਿਹੜੀ ਨੌਜਵਾਨਾਂ ਦੇ ਵਿੱਚ ਜਿਵੇਂ ਪਤਿਤਪੁਣਾ ਹਾਵੀ ਹੁੰਦਾ ਜਾ ਰਿਹਾ, ਉੱਥੇ ਜਿਹੜੇ ਅਜਿਹੇ ਪ੍ਰੋਗਰਾਮ ਹੈ, ਕਿਵੇਂ ਲੱਗਦਾ ਕਿ ਤੁਹਾਨੂੰ ਕਿੰਨੇ ਕੁ ਸਹਾਈ ਹੁੰਦੇ ਨੇ ਸਾਡੇ ਨੌਜਵਾਨਾਂ ਨੂੰ? ਆਉਣ ਵਾਲੀ ਪੀੜ੍ਹੀ, ਜਿਹੜੀ ਛੋਟੇ ਬੱਚੇ ਅਸੀਂ ਦੇਖਦੇ ਹਾਂ ਕਿ ਦਸਤਾਰਾਂ ਨਾਲ ਜੁੜੇ ਨੇ, ਸਾਡੇ ਸਿੱਖ ਕੌਮ ਦੇ ਨਾਲ, ਸਾਡੇ ਸਿੱਖੀ ਦਾ ਜਿਹੜਾ ਇਤਿਹਾਸ ਹੈ ਉਹਦੇ ਨਾਲ ਕਾਫੀ ਇੰਟਰਸਟ ਲੈਂਦੇ ਨੇ, ਜੁੜੇ ਨੇ, ਔਰ ਅਜਿਹੇ ਪ੍ਰੋਗਰਾਮ ਉਹਨਾਂ ਦੇ ਵਿੱਚ ਕਿੰਨਾ ਕੁ ਹਿੱਸਾ ਪਾਉਂਦੇ?
ਦੇਖੋ ਜੀ, ਇਹ ਤਾਂ ਕੁਦਰਤੀ ਗੱਲ ਹੈ, ਕੋਈ ਵੀ ਧਰਮ ਦਾ ਕਾਰਜ ਜਿਹੜਾ ਕੋਈ ਵੱਡਾ ਲਾਊਗਾ, ਉਹਦੇ ਵਾਸਤੇ ਜਿਵੇਂ ਆਪਾਂ ਸਿੱਖ ਧਰਮ ਦੀ ਗੱਲ ਕਰੀਏ, ਦਸਤਾਰ ਦੀ ਬਹੁਤ ਵੱਡੀ ਅਹਿਮੀਅਤ ਹੈ। ਪਰ ਮੈਂ ਸਮਝਦਾ ਕਿ ਇਹਦੇ ਨਾਲ ਜਦੋਂ ਅਸੀਂ ਇਸ ਤਰ੍ਹਾਂ ਬੱਚਿਆਂ ਨੂੰ ਜੋੜਦੇ ਹਾਂ ਸਮਾਗਮਾਂ ਦੇ ਨਾਲ, ਉਤਸ਼ਾਹ ਵੀ ਪੈਦਾ ਹੁੰਦਾ। ਭਾਵੇਂ ਕਿ ਹੁਣ ਵਰਲਡ ਵਾਈਡ ਸਾਰੇ ਬੱਚੇ ਪੜ੍ਹਨ ਵੀ ਜਾਂਦੇ ਆ, ਬਾਹਰ ਵੀ ਜਾਂਦੇ ਆ, ਪਰ ਜਿਵੇਂ ਸਿਆਣੇ ਕਹਿੰਦੇ ਨਾ ਵੀ ਜੇ ਬੱਚਾ ਛੋਟੀ ਉਮਰ 'ਚ ਸਾਈਕਲ ਚਲਾਉਣਾ ਸਿੱਖ ਗਿਆ ਤੇ ਪੱਗ ਬੰਨ੍ਹਣੀ ਸਿੱਖ ਗਿਆ, ਉਹ ਕਦੇ ਵੀ ਨਹੀਂ ਭੁੱਲਦਾ।
ਜੀ।
ਠੀਕ ਹੈ। ਤੇ ਹੁਣ ਜਿਸ ਤਰ੍ਹਾਂ ਵੀ ਸੋਹਣੀ ਜਿਹੀ ਪੱਗ ਦਸਤਾਰ ਸਜਾਉਣ ਲੱਗ ਗਿਆ ਤੇ ਉਹ ਤਾਂ ਹੋਰ ਹੀ ਗੱਲ ਬਣ ਜਾਂਦੀ, ਬਹੁਤ ਸੋਹਣੀ ਬਣ ਜਾਂਦੀ। ਤੇ ਭਾਵੇਂ ਕਿਸੇ ਵੀ ਸੰਸਾਰ ਦੇ, ਹੁਣ ਪਹਿਲਾਂ ਹੁੰਦਾ ਸੀ ਵੀ ਸਿੱਖਾਂ ਨੂੰ ਬੜੀ ਅਜੀਬ ਜਿਹੀ ਨਜ਼ਰ ਨਾਲ ਬਾਹਰਲੇ ਮੁਲਕਾਂ 'ਚ ਗੋਰੇ ਵੀ ਲੋਕ ਦੇਖਦੇ ਹੁੰਦੇ ਸੀ ਵੀ ਇਹ ਪੱਗ ਬੰਨ੍ਹੀ ਕੀ ਚੀਜ਼ ਹੈ, ਕੌਣ ਹੈ। ਪਰ ਹੁਣ ਤਾਂ ਵਰਲਡ ਵਾਈਡ ਇਹਨਾਂ ਦੀ ਪਹਿਚਾਣ ਹੀ ਇੰਨੀ ਹੋ ਗਈ ਹੈ। ਔਰ ਮੈਂ ਸਮਝਦਾ ਜੇ ਸੋਹਣੀ ਪੱਗ ਬੰਨ੍ਹੀ ਹੋਊਗੀ ਤਾਂ ਮਤਲਬ ਦੂਰੋਂ ਸਿੱਖ ਜਿਹੜਾ, ਜਿਸ ਤਰ੍ਹਾਂ ਗੁਰੂ ਸਾਹਿਬ ਦੇ ਪਵਿੱਤਰ ਬਚਨ ਹੈ, ਜਦੋਂ ਸੋਲਾਂ ਸੌ ਪਝੱਤਰ 'ਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸਤਿਗੁਰਾਂ ਦੀ ਹੋਈ ਤਾਂ ਫਿਰ ਦਸਵੇਂ ਪਾਤਸ਼ਾਹ ਦਾ ਇਹੀ ਮੇਨ ਸਵਾਲ ਸੀਗਾ ਵੀ ਉੱਥੇ ਕੋਈ ਗੁਰੂ ਦਾ ਸਿੱਖ ਨਹੀਂ ਸੀ ਦੇਖਣ ਵਾਲਾ ਜਾਂ ਭੀੜ ਕਿੰਨੀ? ਤਾਂ ਉਹ ਕਹਿੰਦੇ ਜੀ ਹੋਣਗੇ ਤਾਂ ਸਹੀ ਸਿੱਖ, ਤੇ ਭਾਈ ਪਤਾ ਨਹੀਂ ਲੱਗ ਸਕਿਆ ਜੀ ਵੀ।
ਪਰ ਪਹਿਚਾਣ
ਇਸ ਕਰਕੇ ਸਤਿਗੁਰਾਂ ਨੇ ਬਹੁਤ ਕਿਰਪਾ ਕੀਤੀ ਹੈ ਤੇ ਵੀ ਲੱਖਾਂ ਵਿੱਚ ਪਛਾਣਿਆ ਜਾਊਗਾ। ਉਹ ਜਿਹੜੀ ਦਸਤਾਰ ਆ, ਉਹਦਾ ਬੜਾ ਵੱਡਾ ਅਹਿਮੀਅਤ ਆ ਔਰ ਸੰਸਾਰ ਵਿੱਚ ਇਹ ਜਿਹੜਾ ਪਲੇਟਫਾਰਮ ਤਿਆਰ ਹੋ ਰਿਹਾ, ਇਹ ਬੜਾ ਜ਼ਰੂਰੀ ਆ। ਔਰ ਇਹ ਹਰ ਗੁਰੂ ਗੁਰਧਾਮ ਵਿੱਚ ਹਰ ਸਾਲ ਔਰ ਜਿਸ ਤਰ੍ਹਾਂ ਦਾ ਵੀ ਵੱਡਾ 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 ਉਪਰਾਲਾ ਕੋਈ ਵੀ ਨਗਰ ਕਰ ਸਕਦਾ, ਇਹ ਵੱਧ ਤੋਂ ਵੱਧ ਉਪਰਾਲਾ ਕਰਨਾ ਚਾਹੀਦਾ।
ਜੀ। ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ ਆਪਣਾ ਕੀਮਤੀ ਸਮਾਂ ਦੇਣ ਲਈ, ਔਰ ਸਮੁੱਚੀ ਟੀਮ ਨੂੰ ਅੱਜ ਦੇ ਇਸ ਦਸਤਾਰ ਮੁਕਾਬਲੇ ਲਈ ਅਸੀਂ ਵਧਾਈ ਵੀ ਦਿੰਦੇ ਹਾਂ ਔਰ ਬਹੁਤ ਸੋਹਣਾ ਉਪਰਾਲਾ ਕੀਤਾ। ਔਰ ਇਸ ਦੇ ਨਾਲ ਮੈਂ ਚਾਹੂੰਗਾ ਕਿ ਇੱਕ ਝਲਕ ਹੈ ਜਿਹੜੀ ਸਾਡੇ ਖੂਬਸੂਰਤ ਜਿਹੜੇ ਬੱਚੇ ਹੈ ਜਿਨ੍ਹਾਂ ਨੇ ਦਸਤਾਰਾਂ ਸਜਾ ਲਈਆਂ, ਬਹੁਤ ਸੋਹਣੀਆਂ ਲੱਗ ਰਹੀਆਂ, ਰੰਗ ਬਰੰਗੀਆਂ ਇਹ ਦਸਤਾਰਾਂ ਜਿਹੜੀਆਂ ਔਰ ਬੜੀਆਂ ਜੱਚ ਰਹੀਆਂ। ਔਰ ਸਾਰਿਆਂ ਨੂੰ ਸਾਡੇ ਵੱਲੋਂ, ਪੂਰੀ ਟੀਮ ਵੱਲੋਂ ਬਹੁਤ ਬਹੁਤ ਵਧਾਈ ਕਿ ਤੁਸੀਂ ਆਪਣੀ ਸਿੱਖੀ ਨਾਲ ਜੁੜੇ ਆ, ਆਪਣੀਆਂ ਦਸਤਾਰ ਦੇ ਨਾਲ ਜੁੜੇ ਆ। ਇੱਧਰ ਸਾਡੇ ਨਾਲ ਇਸ ਬਲਦੇਵ ਸਿੰਘ ਜੀ ਮਾਣੂਕੇ ਸਾਹਿਬ ਔਰ ਸਮੁੱਚੀ ਜਿਹੜੀ ਇਸ ਵਕਤ ਟੀਮ ਹੈ, ਅ, ਸਾਰੇ ਮੌਜੂਦ ਨੇ। ਸੋ ਕੈਮਰਾ ਪਰਸਨ ਹਰਵਿੰਦਰ ਸਿੰਘ ਕੰਡਾ ਦੇ ਨਾਲ ਨਿਹਾਲ ਸਿੰਘ ਵਾਲਾ ਤੋਂ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।